ਜਦੋਂ ਕੋਈ ਆਪਣਾ ਹਰਮਨ ਪਿਆਰਾ, ਆਪਣੇ ਦਿਲ ਦਾ ਟੁਕੜਾ, ਆਪਣਾ ਦਿਲ ਦਾ ਜਾਨੀ, ਆਪਣੇ ਮਾਤਾ ਪਿਤਾ, ਕੋਈ ਵੀ ਘਰ ਦੇ ਵਿੱਚੋਂ ਆਪਣੇ ਸਵਾਸਾਂ ਦੀ ਪੂੰਜੀ ਨੂੰ ਖਤਮ ਕਰਕੇ ਉਸ ਪਰਮਾਤਮਾ ਕੋਲ ਜਾਂਦਾ, ਕਿਉਂਕਿ ਕਹਿੰਦੇ ਜਦੋਂ ਆਪਾਂ ਦੁਨੀਆ ਦੇ ਵਿੱਚ ਆਉਣੇ ਆ ਤਾਂ ਆਪਣਾ ਜਨਮ ਮਰਨ ਆਪਾਂ ਲਿਖਵਾ ਕੇ ਆਉਣੇ ਆ। ਸਾਇੰਸ ਚਾਹੇ ਜਿੰਨੀ ਮਰਜ਼ੀ ਤਰੱਕੀ ਕਰ ਲੇ, ਜਿੰਨਾ ਮਰਜ਼ੀ ਕੁਝ ਕਰੀ ਜਾਓ, ਪਰ ਜਨਮ ਤੇ ਮੌਤ ਇਹ ਉਸ ਵਿਧਾਤੇ ਦੇ ਹੱਥ 'ਚ ਹੈ, ਇਸ ਨੂੰ ਸਾਇੰਸ ਨਹੀਂ ਰੋਕ ਸਕਦੀ। ਠੀਕ ਹੈ ਕਿ ਜੰਮਣਾ ਕਿਸੇ ਟਾਈਮ ਤੁਸੀਂ ਕਹਿ ਸਕਦੇ ਹੋ ਵੀ ਹਾਂ ਅਸੀਂ ਜਿਹਨੇ ਤਾਂ ਬਹਿਸ ਹੀ ਕਰਨੀ ਹੈ, ਪਰ ਮਰਨ ਦਾ ਤਾਂ ਇਹ ਤੁਹਾਡੇ ਕੋਲੇ ਲੱਖਾਂ ਕਰੋੜਾਂ ਅਰਬਾਂ ਜਿੰਨੇ ਮਰਜ਼ੀ ਪੈਸੇ ਪਏ ਨੇ, ਪਰ ਜਦੋਂ ਤੁਹਾਡਾ ਬੁਲਾਵਾ ਆ ਗਿਆ ਉਸ ਟਾਈਮ ਤੁਸੀਂ ਨੇ ਜਾਣਾ ਹੀ ਹੈ। ਹਰਮਨ ਪਿਆਰੇ ਮੈਂ ਤਾਂ ਕਿਹਾਗਾ ਕਿਉਂਕਿ ਅੱਜ ਕੱਲ ਦੇ ਰਿਸ਼ਤਿਆਂ ਦੇ ਵਿੱਚ ਆਪਾਂ ਹਰਮਨ ਪਿਆਰਾ ਉਹਨਾਂ ਨੂੰ ਨਹੀਂ ਕਹਿ ਸਕਦੇ। ਹੁਣ ਤਾਂ ਇਹ ਕਲਯੁਗ ਦੇ ਵਿੱਚ ਹੋਣਾ ਸੀ, ਕਿਉਂਕਿ ਰਾਜੇ ਜਨਕ ਨੇ ਜਦੋਂ ਪੁੱਛਿਆ ਸੀਗਾ ਵੀ ਜਦੋਂ ਇਹ ਖੂਹ ਨੇ ਜਿਹੜੇ, ਜਦੋਂ ਉਹਨਾਂ ਗਏ ਉਹ ਸੱਚਖੰਡ, ਕਹਿੰਦੇ ਵੀ ਇਹ ਖੂਹ ਨੇ ਜਿਹੜੇ ਚੀਕ ਚਿਹਾੜਾ ਕਿਉਂ ਪੈ ਰਿਹਾ, ਤਾਂ ਉੱਥੇ ਕਹਿੰਦੇ ਉਹਨੂੰ ਜਵਾਬ ਮਿਲਿਆ ਸੀ ਕਿ ਜਿਹੜੇ ਇਹ ਖੂਹ ਨੇ ਨਾ, ਇਹਦੇ ਵਿੱਚ ਉਹ ਨੇ ਜਿਹੜੇ ਨੇ ਪਾਪ ਕੀਤੇ ਹੋਏ ਨੇ, ਜਿਨ੍ਹਾਂ ਨੇ ਮਾੜੇ ਕਰਮ ਕੀਤੇ ਹੋਏ ਨੇ, ਇਹ ਨਰਕ ਨੇ। ਤਾਂ ਉਹਨਾਂ ਨੇ ਪੁੱਛਿਆ ਵੀ ਇਹ ਨਰਕ ਨੇ ਕਿਵੇਂ ਕੱਟੇ ਜਾਣਗੇ? ਤਾਂ ਉਹ ਰਾਜੇ ਜਨਕ ਨੂੰ ਕਿਹਾ ਗਿਆ ਕਿ ਅਗਰ ਕੋਈ ਜਪ ਤਪ ਕਰਨ ਵਾਲਾ ਨਾਮ ਜਪੀਆ, ਆਪਦੇ ਜਪ ਤਪ ਨੂੰ, ਆਪਦੀ ਪੂਜਾ ਨੂੰ ਆਪਾਂ ਕਹਿੰਦੇ ਵੀ ਆਪਣਾ ਹਿੱਸਾ, ਅਕਸਰ ਤੁਸੀਂ ਦੇਖਿਆ ਨਾ ਕਿ ਜਿਹੜੇ ਮਹਾਂਪੁਰਸ਼ ਨੇ ਹਰੇਕ ਦੀ ਅਰਦਾਸ ਨਹੀਂ ਕਰਦੇ। ਕਿਸੇ ਕੋਲੇ ਵੀ ਤੁਸੀਂ ਚਲੇ ਜਾਇਓ ਤਾਂ ਉਹ ਕਹਿਣਗੇ ਵੀ ਤੁਸੀਂ ਆਪਣੀ ਅਰਦਾਸ ਆਪ ਕਰੋ, ਇਹ ਕੰਮ ਆਪ ਕਰੋ, ਕਿਉਂਕਿ ਜੋ ਕਿਸੇ ਵਾਸਤੇ ਅਰਦਾਸ ਕਰਦਾ ਨਾ ਤਾਂ ਉਹਨੂੰ ਆਪਦੇ ਕੀਤੇ ਹੋਏ ਕਰਮਾਂ ਦੇ ਵਿੱਚੋਂ, ਕੀਤੀ ਹੋਈ ਪੂਜਾ ਦਾਨ ਪਾਠ ਦੇ ਵਿੱਚੋਂ ਆਪਦਾ, ਕਈ ਵਾਰੀ ਜਿਵੇਂ ਹੁਣ ਆਪਣੇ ਵਰਗੇ ਨੇ, ਮੇਰੇ ਵਰਗੇ ਲਾ ਲਓ, ਮੈਂ ਕਿਸੇ ਵਾਸਤੇ ਅਰਦਾਸ ਕਰੂੰਗੀ, ਮੈਂ ਤਾਂ ਬਿਲਕੁਲ ਹੀ ਖਾਲੀ ਦੀ ਖਾਲੀ ਹੋ ਜਾਊਂਗੀ। ਕਹਿਣ ਤੋਂ ਭਾਵ ਹੈ ਕਿ ਇਹ ਕੰਮ ਵੀ ਉਹ ਕਰ ਸਕਦੇ ਨੇ ਜਿਹੜੇ ਬ੍ਰਹਮ ਗਿਆਨੀ ਨੇ, ਆਪਣੇ ਵਰਗੇ ਨਾ ਗ੍ਰਸਤੀ ਨਹੀਂ ਕਰ ਸਕਦੇ। ਆਪਾਂ ਤਾਂ ਆਪਦੇ ਵਾਸਤੇ ਆਪਣੇ ਜੋਗਾ ਢਾਈ ਘੰਟੇ ਗੁਰੂ ਸਾਹਿਬਾਂ ਜੀ ਨੇ ਕਿਹਾ, ਆਪਾਂ ਤਾਂ ਉਹ ਵੀ ਨਹੀਂ ਕਰ ਸਕਦੇ ਹੈਗੇ ਆਪਦੇ ਵਾਸਤੇ, ਹਨਾ। ਤੇ ਜਦੋਂ ਰਾਜੇ ਜਨਕ ਨੇ ਕਿਹਾ, ਕਹਿੰਦੇ ਵੀ ਮੇਰਾ ਇੱਕ ਘੜੀ ਦਾ ਸਿਮਰਨ ਤੁਸੀਂ ਲੈ ਲਓ ਤੇ ਇਹਨਾਂ ਨੂੰ ਮਾਫ ਕਰ ਦਿਓ। ਸਿਮਰਨ ਦੇ ਵਿੱਚ ਇੰਨੀ ਤਾਕਤ ਹੈ। ਜਿਹੜੇ ਕਹਿੰਦੇ ਨੇ ਵੀ ਵਾਹਿਗੁਰੂ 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 ਕਰਨ ਨਾਲ ਕੀ ਹੋਵੇਗਾ, ਜਿਨ੍ਹਾਂ ਨੂੰ ਵਿਸ਼ਵਾਸ ਹੈ ਉਹਨਾਂ ਨੂੰ ਵਾਹਿਗੁਰੂ ਜੀ ਸਭ ਕੁਝ ਦਿੰਦੇ ਨੇ, ਜਿਨ੍ਹਾਂ ਨੂੰ ਨਹੀਂ ਹੈਗਾ ਉਹ ਕਹਿੰਦੇ ਨਰਕ 'ਚ ਹੀ ਆਏ ਨੇ, ਨਰਕ 'ਚ ਹੀ ਜਾਣਗੇ। ਤੇ ਕਹਿਣ ਤੋਂ ਮੇਰਾ ਭਾਵ ਹੈ, ਫਿਰ ਉਹਨੇ ਰਾਜੇ ਜਨਕ ਨੇ ਪੁੱਛਿਆ ਵੀ ਹੁਣ ਇਹ ਕੁੰਡ ਕਦੋਂ ਭਰਨਗੇ? ਕਹਿੰਦੇ ਵੀ ਕਲਯੁਗ ਆਵੇਗਾ, ਕਲਯੁਗ ਦੇ ਵਿੱਚ ਇੰਨਾ ਪਾਪ ਵਧੇਗਾ, ਨਾ ਪਤਨੀ ਪਤੀ ਨੂੰ ਸਮਝੇਗੀ, ਨਾ ਪਤੀ ਪਤਨੀ ਨੂੰ, ਨਾ ਧੀ ਪੁੱਤ ਮਾਂ ਬਾਪ ਇੱਕ ਦੂਜੇ ਨੂੰ ਮਾਰਨਗੇ, ਕੋਈ ਰਿਸ਼ਤੇ ਦੇ ਵਿੱਚ ਕਦਰ ਨਹੀਂ ਰਹਿਣੀ, ਸਾਰੇ ਰਿਸ਼ਤੇ ਖਤਮ ਹੋ ਜਾਣਗੇ, ਸਾਰੇ ਕਿਤੇ ਹਾਹਾਕਾਰ ਮਚੇਗੀ। ਦੇਖੋ ਇਹ ਚੀਜ਼ਾਂ ਦਾ ਅਗਰ ਤੁਸੀਂ ਗੁਰਬਾਣੀ ਇਤਿਹਾਸ ਬਾਰੇ ਥੋੜਾ ਜਿਹਾ ਜਾਂ ਤੁਸੀਂ ਸਵੇਰੇ ਸ਼ਾਮ ਕਥਾ ਸੁਣੋਗੇ ਨਾ, ਤਾਂ ਤੁਹਾਨੂੰ ਇਹ ਚੀਜ਼ਾਂ ਦਾ ਪਤਾ ਲੱਗੇਗਾ।
ਨਹੀਂ ਤਾਂ ਫਿਰ ਆਪਣੀ ਉਹ ਟੋਬੇ ਦੇ ਡੱਡੂ ਵਾਲੀ ਹਾਲਤ ਹੋ ਜਾਂਦੀ ਹੈ ਨਾ। ਕਈ ਮੈਨੂੰ ਵੀ ਕਹਿੰਦੇ ਨੇ ਵੀ ਵਾਹਿਗੁਰੂ ਵਾਹਿਗੁਰੂ ਕਰਨ ਨਾਲ ਕੀ ਹੁੰਦਾ, ਇਹ ਤਾਂ ਆਏਂ ਆ, ਇਹ ਤਾਂ ਇਹ ਹੈਗਾ। ਵੀ ਚਲੋ ਹੁਣ ਮੈਂ ਤੁਹਾਨੂੰ ਸੁਣਾਉਂਗੀ, ਫੇਰ ਲੰਬੀ ਕਹਾਣੀ ਹੋ ਜਾਂਦੀ ਹੈਗੀ ਇਹ। ਕਹਿਣ ਤੋਂ ਮੇਰਾ ਭਾਵ ਹੈ ਕਿ ਜਿਹੜੇ ਭੈਣ ਭਰਾ ਇੱਕ ਦੂਜੇ ਲਈ ਬਣੇ ਨੇ, ਜਦੋਂ ਕੋਈ ਆਪਦਾ ਦਿਲ ਦਾ ਜਾਨੀ, ਆਪਦਾ ਪਿਆਰਾ ਆਪਦਾ ਹਨਾ ਛੱਡ ਕੇ ਜਾਂਦਾ, ਜਿਵੇਂ ਪਤੀ ਕੋਲੋਂ ਪਤੀ, ਪਤਨੀ ਕੋਲੋਂ ਪਤੀ ਵਿਛੜਦਾ ਜਾਂ ਪਤਨੀ ਕੋਲੋਂ ਪਤੀ ਵਿਛੜਦਾ, ਸਭ ਤੋਂ ਪਹਿਲਾਂ ਤਾਂ ਮੈਂ ਵਾਹਿਗੁਰੂ ਜੀ ਅੱਗੇ ਸੱਚੇ ਦਿਲੋਂ ਇਹੀ ਅਰਦਾਸ ਕਰਦੀ ਹਾਂ ਕਿ ਕਿਸੇ ਵੀ ਭੈਣ ਦਾ ਸੁਹਾਗ ਉਹਦੇ ਜਾਣ ਤੋਂ ਪਹਿਲਾਂ ਨਾ ਉਜੜੇ। ਵਾਹਿਗੁਰੂ ਜੀ ਨੇ ਅਗਰ ਇੱਕ ਪਤਨੀ ਦੇ ਪਤੀ ਨੂੰ ਲੈ ਕੇ ਜਾਣਾ ਨਾ, ਜਿਹੜੀ ਸਤੀ ਬ੍ਰਤਾ ਪਤਨੀ ਹੈਗੀ, ਤਾਂ ਉਸ ਤੋਂ ਪਹਿਲਾਂ ਪਤਨੀ ਨੂੰ ਲੈ ਜਾਏ। ਇਹ ਸਮਾਜ ਹੈ ਨਾ, ਇਹ ਤਾਂ ਆਪਦੇ ਪਤੀ ਨਾਲ ਨਹੀਂ ਜਿਉਣ ਦਿੰਦਾ, ਕੱਲੀ ਔਰਤ ਨੂੰ ਕਿੱਥੇ ਜਿਉਣ ਦੇਊਗਾ। ਕਹਿਣ ਤੋਂ ਮੇਰਾ ਭਾਵ ਹੈ ਕਿ ਅੱਗੇ ਬਜ਼ੁਰਗ ਅਕਸਰ ਕਹਿੰਦੇ ਹੁੰਦੇ ਸੀਗੇ, ਕਹਿੰਦੇ ਵਿਧਵਾ, ਕਹਿੰਦੇ ਵੀ ਆਪਦਾ ਵਿਧਵਾਪਨ ਤਾਂ ਕੱਟ ਲੇ, ਪਰ ਔਗਾਂ ਵਾਲੇ ਨਹੀਂ ਕੱਟਣ ਦਿੰਦੇ। ਕਹਿੰਦੇ ਅੰਦਰ ਵੜਦੀ ਹੈ ਤਾਂ ਚੂਹੇ ਖਾਂਦੇ ਨੇ, ਬਾਹਰ ਜਾਂਦੀ ਹੈ ਤਾਂ ਕਾਂ ਠੁੰਗਾ ਮਾਰਦੇ ਨੇ। ਲੋਕਾਂ ਦੀ ਬਿਰਤੀ ਹੀ ਐਦਾਂ ਦੀ ਹੋ ਚੱਕ, ਨਾ ਤਾਂ ਉਹਨੂੰ ਕੱਲੀ ਨੂੰ ਜਿਉਣ ਦੇਣ, ਨਾ ਉਹਨੂੰ ਕਿਸੇ ਦੇ ਨਾਲ ਜਿਉਣ ਦੇ ਦੇਣ। ਸਭ ਤੋਂ ਪਹਿਲੀ ਗੱਲ ਤੁਸੀਂ ਕਰਨਾ ਕੀ ਹੈਗਾ, ਰੋਵਾਂਗੇ ਠੀਕ ਹੈ, ਆਪਣਾ ਰੋਆ ਰੋਣਾ ਹੁੰਦਾ ਸਾਲ, ਦੋ ਸਾਲ, ਪੰਜ ਸਾਲ, ਦਸ ਸਾਲ, ਇਹ ਤਾਂ ਸਾਰੀ ਉਮਰ ਦੇ ਨਾਲ ਹੀ ਆਪਣੇ ਜਾਣਾ, ਕਿਉਂਕਿ ਆਪਣੇ ਨਾਲ ਉਹਨਾਂ ਦੀਆਂ ਜਿਹੜੀਆਂ ਯਾਦਾਂ ਜੁੜੀਆਂ ਹੋਈਆਂ ਨੇ, ਹਰ ਦੁੱਖ ਸੁੱਖ 'ਚ ਆਪਣੇ ਉਹਨਾਂ ਨੇ ਯਾਦ ਆਉਣਾ। ਪਰ ਇਹ ਰੋਣ ਨਾਲ ਤੁਹਾਨੂੰ ਪਤਾ ਹੈਗਾ ਵੀ ਜਿਹੜਾ ਆਪਣਾ ਪਿਆਰਾ ਆਪਣੇ ਤੋਂ ਵਿਛੜਿਆ ਨਾ, ਉਹ ਵਿਚਾਰਾ ਇੱਥੋਂ ਤਾਂ ਆਪਦੀਆਂ ਸਾਰੀਆਂ ਖੁਆਇਸ਼ਾਂ, ਆਪਦੀਆਂ ਸਾਰੀਆਂ ਤਮੰਨਾਵਾਂ ਹਨਾ, ਬਹੁਤ ਆਪਾਂ ਦੇਖੋ ਸੁਪਨੇ ਸਜਾਉਣੇ ਆ, ਉਹਨਾਂ ਨੂੰ ਤਾਂ ਇੱਥੇ ਛੱਡ ਕੇ ਜਾਂਦਾ ਹੀ ਹੈ, ਪਰ ਜਿਹੜਾ ਆਪਣਾ ਰੋਣ ਹੈ ਨਾ, ਇਹ ਉਹਦੇ ਅੱਗੇ ਜਾ ਕੇ ਸਮੁੰਦਰ ਬਣ ਜਾਂਦਾ ਹੈ। ਜਦੋਂ ਕਿ ਉਹਦੀ ਆਤਮਾ ਨੂੰ ਅੱਗੇ ਜਾ ਕੇ ਮੁਕਤੀ ਮਿਲਣੀ ਹੈ, ਜਿੱਥੇ ਉਹਨੇ ਆਪਦੇ ਕਰਮਾਂ ਦੇ ਲੇਖੇ ਜੋਖੇ ਕਰਕੇ ਅੱਗੇ ਹੋਰ ਜੂਨੀ ਦੇ ਵਿੱਚ ਜਾਣਾ ਹੈ ਨਾ, ਤਾਂ ਉਸ ਟਾਈਮ ਕਹਿੰਦੀ ਉਹ ਅੱਗੇ ਨਹੀਂ ਜਾ ਸਕਦਾ। ਆਪਣੇ ਸਿੱਖ ਧਰਮ ਦੇ ਵਿੱਚ ਇਸ ਚੀਜ਼ ਨੂੰ ਥੋੜਾ ਜਿਹਾ ਘੱਟ ਆਪਾਂ ਮੰਨਦੇ, ਪਰ ਹਿੰਦੂ ਧਰਮ ਦੇ ਵਿੱਚ ਇਸ ਚੀਜ਼ ਨੂੰ ਬਹੁਤ ਮੰਨਿਆ ਜਾਂਦਾ। ਜਿਹੜਾ ਤੁਸੀਂ ਕਿਹਾ ਵੀ ਤੇਰਾਂ ਦਿਨਾਂ ਦੇ ਵਿੱਚ ਉਹ ਸਾਰਾ ਕੁਝ ਕਰਦੇ ਹੈਗੇ, ਆਪਾਂ ਨੌ ਦਿਨ ਤਾਂਹੀਓ ਰੱਖੇ ਹੋਏ ਸੀਗੇ ਵੀ ਨੌ ਦਿਨਾਂ ਦੇ ਬਾਅਦ ਆਪਾਂ ਨੇ ਭੋਗ ਪਾਉਣਾ ਸੀ, ਨੌਵੇਂ ਦਿਨ ਆਪਾਂ ਸਹਿਜ ਪਾਠ ਦਾ ਭੋਗ ਪਾਉਣੇ ਆ ਆਪਣੇ ਮ੍ਰਿਤਕ ਸਰੀਰ ਜਾਣ ਤੋਂ ਬਾਅਦ। ਪਰ ਅੱਜ ਕੱਲ੍ਹ ਤਾਂ ਨਵੇਂ ਟ੍ਰੈਂਡ ਚਲਾ ਲਿਆ, ਫੁੱਲਾਂ ਵਾਲੇ ਦਿਨ ਹੀ ਅਖੰਡ ਪਾਠ ਸਾਹਿਬ ਬਣਾ ਕੇ ਭੋਗ ਪਾਉਂਦੇ ਨੇ, ਸੁਖਮਨੀ ਸਾਹਿਬ ਜੀ ਦਾ ਪਾਠ ਕਰਕੇ ਭੋਗ ਪਾਉਂਦੇ ਨੇ। ਹੁਣ ਆਪਣੇ ਕੋਲ ਇੰਨਾ ਵੀ ਟਾਈਮ ਨਹੀਂ ਵੀ ਜਿਹੜਾ ਆਪਣਾ ਆਪਣੇ ਤੋਂ ਵਿਛੜਿਆ ਆਪਾਂ ਉਹਦੇ ਵਾਸਤੇ ਇੱਕ ਹਫ਼ਤਾ ਗੁਰੂ ਸਾਹਿਬ ਜੀ ਨੂੰ ਘਰੇ ਲਿਆ ਕੇ, ਨਾਲੇ ਤਾਂ ਆਪਾਂ ਨੂੰ ਫਾਇਦਾ ਉਸ ਚੀਜ਼ ਦਾ, ਕਿਉਂਕਿ ਗੁਰਬਾਣੀ ਗੁਰੂ ਸਾਹਿਬ ਜਦੋਂ ਪਰਮੇਸ਼ਰ ਪਿਤਾ ਆਪਣੇ ਘਰ ਆਉਣਗੇ ਤਾਂ ਉਹਦੇ ਨਾਲ ਆਪਣੇ ਵੀ ਕਰਮ ਬਦਲਣਗੇ ਤੇ ਆਪਣੀ ਜਿਹੜੀ ਵਿਛੜੀ ਆਤਮਾ ਹੈਗੀ ਉਹਦਾ ਆਪਾਂ ਨੂੰ ਵਿਛੋੜਾ ਝੱਲਣ ਦਾ ਵੀ ਬਲ ਬਖਸ਼ਣਗੇ ਤੇ ਉਹਨੂੰ ਵੀ ਉਸ ਚੀਜ਼ ਦਾ ਫਲ ਮਿਲੇਗਾ। ਜਦੋਂ ਵੀ ਕੋਈ ਆਪਣੇ ਘਰ ਦੇ ਵਿੱਚੋਂ ਪ੍ਰਾਣੀ ਜਾਂਦਾ ਹੈਗਾ, ਇਸ ਚੀਜ਼ ਨੂੰ ਨਾ ਅੱਜ ਕੱਲ ਕੋਈ ਨਹੀਂ ਸਮਝਾਉਂਦਾ ਸਭ ਨੂੰ। ਫਿਰ ਮੈਨੂੰ ਕਹਿਣਗੇ ਵੀ ਹਾਂ ਤੂੰ ਜ਼ਿਆਦਾ ਵਿਦਵਾਨ ਆ ਗਈ, ਤੂੰ ਜ਼ਿਆਦਾ ਹਨਾ ਗਿਆਨ ਦੀ ਦੇਵੀ ਆ ਗਈ, ਬਹੁਤ ਮੈਨੂੰ ਚਲੋ ਇਦਾਂ ਬੋਲਦੇ ਆ ਨਾ, ਪਰ ਤੁਸੀਂ ਆਪ ਆਪਦੇ ਦਿਮਾਗ ਨਾਲ ਥੋੜਾ ਜਿਹਾ ਸੋਚ ਕੇ ਦੇਖਿਓ ਵੀ ਕਦੇ ਤੁਹਾਨੂੰ ਕਿਸੇ ਬਾਬੇ ਨੇ ਜਾਂ ਕਿਸੇ ਗੁਰਦੁਆਰੇ ਦੇ ਗ੍ਰੰਥੀ ਨੇ ਜਾਂ ਤੁਹਾਨੂੰ ਕਿਸੇ ਨੇ ਵੀ ਨਾ ਆ ਕੇ ਕਿਹਾ ਵੀ ਭਾਈ ਇਹ ਗਲਤ ਆ, ਇਸ ਤਰੀਕੇ ਨਾਲ ਤੁਸੀਂ ਹੈ ਨਾ ਅਖੰਡ ਪਾਠ ਸਾਹਿਬ ਮ੍ਰਿਤਕ ਦੇ ਉੱਪਰ ਦੀ ਨਾ ਕਰਵਾਓ, ਤੁਸੀਂ ਇਸ ਤਰੀਕੇ ਦੇ ਨਾਲ ਹੈ ਨਾ ਬਾਅਦ ਦੇ ਵਿੱਚ ਤੁਸੀਂ ਕਰਵਾ ਸਕਦੇ ਹੋ, ਪਰ ਉਸ ਟਾਈਮ ਤੁਸੀਂ ਸਹਿਜ ਪਾਠ ਹੀ ਕਰਵਾਓ, ਕਿਉਂਕਿ ਸਹਿਜ ਪਾਠ ਦਾ ਫਲ ਸਹਿਜ ਦੇ ਨਾਲ ਬਾਣੀ ਪੜ੍ਹੀ ਜਾਂਦੀ ਹੈ, ਇਸ ਦੇ ਨਾਲ ਤੁਹਾਡੇ ਘਰ ਦਾ ਜੋ ਵੀ ਮਾਹੌਲ ਹੈ ਉਹ ਬਹੁਤ ਜ਼ਿਆਦਾ ਸ਼ੁੱਧ ਹੁੰਦਾ ਹੈ। ਜਾਣ ਵਾਲੀ ਜਿਹੜੀ ਵਿਛੜੀ ਆਤਮਾ ਹੈ ਨਾ, ਜਿੰਨਾ ਤੁਸੀਂ ਉਹਦੇ ਨਿਮਿਤ ਪਾਠ ਕਰੋਗੇ, ਸਿਮਰਨ ਕਰੋਗੇ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਤੁਸੀਂ ਦੇਖੋ, ਇੱਕ ਦਿਨ ਮੈਂ ਵੀਡੀਓ ਪਾਈ ਸੀ ਕਿ ਤੁਸੀਂ ਇਹਨਾਂ ਆਪਣੇ ਜਿਹੜੇ ਮ੍ਰਿਤਕ ਨੇ ਵੀ ਉਹਨਾਂ ਦੀਆਂ ਤਸਵੀਰਾਂ ਨਾ ਲਾਇਆ ਕਰੋ। ਬਹੁਤ ਮੈਨੂੰ ਕਹਿੰਦੇ ਉਹਨਾਂ ਦੇ ਐਂ ਕਰ ਲਓ, ਤੁਸੀਂ ਐਂ ਕਹਿੰਦੇ ਉਹ ਸਾਡੇ ਪਿਆਰੇ ਸੀ, ਉਹਨਾਂ ਦੇ ਅਸੀਂ ਘਰ ਬਾਰੇ ਵੀ ਗੱਲ। ਮੇਰਾ ਕਹਿਣ ਤੋਂ ਭਾਵ ਸੀਗੀ ਵੀ ਹਰ ਟਾਈਮ ਅਗਰ ਤੁਸੀਂ ਉਹਨਾਂ ਦੀ ਤਸਵੀਰ ਨੂੰ ਸਾਹਮਣੇ ਰੱਖੋਗੇ ਤਾਂ ਤੁਸੀਂ ਆਪਣੀ ਜ਼ਿੰਦਗੀ ਨੂੰ ਅੱਗੇ ਨਹੀਂ ਜਾ ਸਕੋਗੇ, ਕਿਉਂਕਿ ਜਿਹੜੇ ਦਿਲੋਂ ਪਿਆਰ ਕਰਦੇ ਆ ਨਾ, ਉਹਦਾ ਜੇ ਅਗਰ ਸੁਪਨੇ ਦੇ ਵਿੱਚ ਵੀ ਆਪਾਂ ਨੂੰ ਉਹਨਾਂ ਦੀ ਯਾਦ ਆ ਜਾਂਦੀ ਹੈ ਨਾ, ਤਾਂ ਵੀ ਇਦਾਂ ਹੁੰਦਾ ਹੈਗਾ ਵੀ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਹੈਗਾ। ਮੇਰਾ ਮਕਸਦ ਸਿਰਫ ਇਹੀ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਵਾਹਿਗੁਰੂ ਜੀ ਦੇ ਲੜ ਲੱਗ ਕੇ ਅੱਗੇ ਵਧੋ, ਤਾਂ ਕਿ ਤੁਸੀਂ ਆਪਣਾ ਵੀ ਜੀਵਨ ਸਫਲ ਕਰ ਲਓ ਤੇ ਜਾਣ ਵਾਲੀ ਆਤਮਾ ਦਾ ਵੀ ਜੀਵਨ ਸਫਲ ਕਰ ਲਓ। ਅਗਰ ਤੁਸੀਂ ਕੁਝ ਕਰਨਾ ਹੀ ਚਾਹੁੰਦੇ ਹੋ ਨਾ, ਤਾਂ ਉਹਨਾਂ ਦੇ ਨਿਮਿਤ ਸਾਲ ਦੇ ਵਿੱਚ ਉਹਨਾਂ ਦੀ ਕਮਾਈ ਜਿਹੜੀ ਆਪਾਂ ਖਾਂਦੇ ਆ ਨਾ, ਉਹਦੇ ਵਿੱਚੋਂ ਕੋਈ ਸਹਿਜ ਪਾਠ ਕਰਵਾਓ, ਤੁਸੀਂ ਅਖੰਡ ਪਾਠ ਸਾਹਿਬ ਕਰਵਾਓ, ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾਓ, ਕਿਸੇ ਗਰੀਬ ਬੱਚਿਆਂ ਨੂੰ ਫੀਸਾਂ ਭਰ ਦਿਓ, ਕਿਸੇ ਗਰੀਬ ਬੱਚਿਆਂ ਦੇ ਕੱਪੜੇ ਲੈ ਕੇ ਦੇ ਦਿਓ, ਕਿਸੇ ਗਰੀਬ ਪਰਿਵਾਰ ਨੂੰ ਰਾਸ਼ਨ ਲੈ ਕੇ ਦੇ ਦਿਓ, ਕੋਈ ਜ਼ਰੂਰਤ ਦਾ ਸਮਾਨ ਜਿਹੜੇ ਕਿ ਉਹਦੇ ਦਸਵੰਧ ਦੇ ਵਿੱਚੋਂ ਸਾਰਾ ਸਾਲ ਤੁਸੀਂ ਉਹਦੀ ਕਮਾਈ ਖਾਂਦੇ ਹੋ। ਕੱਲੀ ਫੋਟੋ ਲਗਾਉਣ ਦੇ ਨਾਲ ਤੁਹਾਨੂੰ ਉਹਦੇ ਨਾਲ ਪਿਆਰ ਨਹੀਂ ਹੋ ਗਿਆ। ਕੱਲੀ ਇਹ ਨਹੀਂ ਹੈਗਾ ਵੀ ਹਾਂ ਆਪਾਂ ਨੇ ਆਲੇ ਦੁਆਲੇ ਉਹਦੀਆਂ ਫੋਟੋਆਂ ਲਗਾ ਲਈਆਂ, ਉਹਦੀਆਂ ਯਾਦਾਂ ਆਪਾਂ ਨੇ ਸਮੇਟ ਕੇ ਰੱਖ ਲਈਆਂ, ਵੀ ਆਪਾਂ ਨੂੰ ਉਹਦੇ ਜਾਣ ਦੇ ਬਾਅਦ ਉਹਦੇ ਜਿਹੜੇ ਕੰਮ ਸੀ ਨਾ, ਜਿਹੜੇ ਉਹ ਕਰਨਾ ਚਾਹੁੰਦਾ ਸੀ, ਤੁਸੀਂ ਉਹਨਾਂ ਨੂੰ ਪੂਰੇ ਕਰੋ। ਤੁਹਾਡਾ ਪਤੀ, ਤੁਹਾਡੀ ਪਤਨੀ, ਤੁਹਾਡਾ ਭਰਾ, ਤੁਹਾਡੇ ਕੁਝ ਵੀ ਆਪਣਾ ਆਪਣੇ ਤੋਂ ਵਿਛੜਿਆ ਹੈਗਾ, ਤਾਂ ਜੋ ਉਹ ਚਾਹੁੰਦਾ ਸੀ ਨਾ, ਤਾਂ ਉਸ ਦਾ ਉਹ ਪੂਰਨਾ ਆਪਾਂ ਪੂਰੀਏ। ਉਹ ਰਸਤਾ ਆਪਾਂ ਅਪਣਾ ਕੇ ਜਿੰਨਾ ਹੋ ਸਕੇ ਉਹਨਾਂ ਦੇ ਨਾਮ ਤੇ ਇੱਕ ਮਾਲਾ ਲੈ ਲਓ ਤੁਸੀਂ, ਠੀਕ ਹੈ। ਜਿੰਨਾ ਟਾਈਮ ਆਪਣੇ ਇਸ ਚੀਜ਼ ਦੇ ਦੁੱਖ ਦੇ ਵਿੱਚੋਂ ਨਿਕਲਣਾ ਬਹੁਤ ਮੁਸ਼ਕਿਲ ਆ, ਪਰ ਵਾਹਿਗੁਰੂ ਜੀ ਦਾ ਜਦੋਂ ਤੁਸੀਂ ਸਿਮਰਨ ਕਰੋਗੇ ਨਾ, ਤਾਂ ਵਾਹਿਗੁਰੂ ਜੀ ਤੁਹਾਨੂੰ ਆਪਣੇ ਆਪ ਹੀ ਉਸ ਚੀਜ਼ ਦੇ ਵਿੱਚੋਂ ਕੱਢਣਗੇ। ਤੇ ਨਾਲੇ ਜਿਹੜੇ ਆਪਣੀ ਆਤਮਾ ਆਪਣੇ ਦੇ ਵਿੱਚੋਂ ਵਿਛੜੀ ਹੈ ਨਾ, ਉਹਨੂੰ ਵੀ ਇਸ ਚੀਜ਼ ਦਾ ਇੰਨਾ ਫਲ ਮਿਲੇਗਾ ਕਿ ਉਹ ਉੱਥੇ ਵੀ ਖੁਸ਼ ਰਹੇਗਾ ਤੇ ਤੁਸੀਂ ਇੱਥੇ ਖੁਸ਼ ਰਹੋਗੇ, ਤੇ ਵਾਹਿਗੁਰੂ ਜੀ ਫੇਰ ਆਪਾਂ ਨੂੰ ਕਿਸੇ ਨਾ ਕਿਸੇ ਜਨਮ ਦੇ ਵਿੱਚ ਮਿਲਾ ਦੇਵੇਗਾ। ਦੇਖੋ, ਜਿੰਨੇ ਵੀ ਆਪਾਂ ਜਿਵੇਂ ਸੱਸ ਸਹੁਰਾ, ਨੂੰਹ ਧੀ, ਜਮਾਈ, ਕੁੱਤਾ ਬਿੱਲੀ, ਜੋ ਵੀ ਆਪਣੇ ਪਰਿਵਾਰ ਦੇ ਨਾਲ ਆਪਣੇ ਵਿੱਚ ਸਨੇਹ ਹੁੰਦਾ ਹੈ ਨਾ, ਉਹ ਕੋਈ ਨਾ ਕੋਈ ਆਪਣੇ ਤੋਂ ਵਿਛੜਿਆ ਹੋਇਆ ਹੀ ਆਪਣਾ ਹੁੰਦਾ। ਤਾਂ ਪਿਆਰ ਦੇ ਨਾਲ ਸਾਰਿਆਂ ਨਾਲ ਰਹੋ, ਕਿਉਂਕਿ ਜਿਉਂਦਿਆਂ ਨਾਲ ਤਾਂ ਆਪਾਂ ਪਿਆਰ ਨਾਲ ਰਹਿੰਦੇ ਨਹੀਂ ਤੇ ਮਰਿਆਂ ਤੋਂ ਫਿਰ ਆਪਾਂ ਕਰਦੇ ਹਨਾ।
ਤਾਂ ਦਿਲੋਂ ਅਰਦਾਸ ਕਰੋ ਕਿ ਵਾਹਿਗੁਰੂ ਜੀ ਮੈਨੂੰ ਬਲ ਉਦਮ ਬਖਸ਼ੋ, ਭਾਣਾ ਮੰਨਣ ਦਾ ਬਲ ਬਖਸ਼ੋ, ਕਿਉਂਕਿ ਇਕੱਲੇ ਆਏ ਆ, ਇਕੱਲਿਆਂ ਨਹੀਂ ਜਾਣਾ। ਪਰ ਜੋ ਤੁਸੀਂ ਗ੍ਰਸਤੀ ਜੀਵਨ ਦੇ ਵਿੱਚ ਇਹ ਮੋਹ ਪਾਏ ਨੇ, ਵਿਛੜੀ ਹੋਈ ਆਤਮਾ ਦੇ ਨਿਮਿਤ ਮੈਂ ਇੰਨੇ ਪਾਠ ਕਰਾਂਗੀ ਤੇ ਅੱਗੇ ਮੈਂ ਵਧਾਂਗੀ ਆਪਣੇ ਜੀਵਨ ਦੇ ਵਿੱਚ, ਆਪਣੇ ਬੱਚਿਆਂ ਲਈ, ਖੁਦ ਲਈ, ਆਪਣੇ ਪਰਿਵਾਰ ਲਈ, ਆਪਣੇ ਸੱਸ ਸਹੁਰੇ ਲਈ, ਆਪਣੇ ਮਾਂ-ਬਾਪ ਲਈ ਮੈਂ ਅੱਗੇ ਵਧਾਂਗੀ। ਜਿਹੜਾ ਮੇਰਾ ਪਤੀ ਜਾਂ ਮੇਰੀ ਪਤਨੀ ਚਾਹੁੰਦੀ ਸੀ, ਮੈਂ ਹਰ ਦੁੱਖ ਸੁੱਖ ਆਪਣੇ ਤੇ ਕੱਟ ਕੇ ਉਸ ਦੇ ਉਹ ਸੁਪਨੇ ਨੂੰ ਪੂਰਾ ਕਰਾਂਗੀ। ਇਹ ਆਪਦੇ ਮਨ ਦੇ ਵਿੱਚ ਤੁਸੀਂ ਬਲਬਲਾ ਜ਼ਰੂਰ ਲੈ ਕੇ ਆਓ। ਦੇਖੋ, ਲੋਕਾਂ ਦੀ ਪਰਵਾਹ ਕਰੋਗੇ ਤਾਂ ਲੋਕਾਂ ਨੇ ਤੁਹਾਨੂੰ ਨਾ ਤੁਹਾਡੇ ਪਤੀ ਹੁੰਦੇ ਪਤਨੀ ਹੁੰਦੇ ਕੁਛ ਦੇ ਕੇ ਜਾਣਾ ਸੀ, ਨਾ ਕੁਛ ਇਹਨਾਂ ਨੇ। ਨਾ ਕਹਿੰਦੇ ਦਾਤੀ ਨੂੰ ਇੱਕ ਪਾਸੇ ਦੰਦੇ ਨੇ ਤਾਂ ਦੁਨੀਆ ਨੂੰ ਦੋਹੇ ਪਾਸੇ ਨੇ। ਜਿਹੜੇ ਚੰਗੇ ਭੈਣ ਭਰਾ ਨੇ ਉਹੀ ਸਾਥ ਦਿੰਦਾ, ਨਹੀਂ ਦੁੱਖ ਦੇ ਵਿੱਚ ਕੋਈ ਸਾਥ ਨਹੀਂ ਦਿੰਦਾ। ਦੁੱਖ ਦੇ ਵਿੱਚ ਤੁਹਾਡੇ ਜ਼ਖਮਾਂ ਤੇ ਨੂਣ ਸਿੱਟਣ ਵਾਲੇ ਹੋਣਗੇ, ਤੁਹਾਡੇ ਜ਼ਖਮ ਤੇ ਮੱਲਮ ਲਾਉਣ ਵਾਲਾ ਕੋਈ ਨਹੀਂ ਹੈਗਾ ਸਿਵਾਏ ਉਸ ਵਾਹਿਗੁਰੂ ਜੀ ਤੋਂ। ਮੈਂ ਆਪਣੀ ਇੱਕ ਭੈਣ ਦਾ ਮੈਨੂੰ ਮੈਸੇਜ ਆਇਆ ਤੇ ਮੈਂ ਇਹ ਵੀਡੀਓ ਉਸੇ ਭੈਣ ਲਈ ਬਣਾਈ ਹੈ। ਤਾਂ ਮੈਂ ਆਪਣੀ ਭੈਣ ਨੂੰ ਕਹਿਣਾ ਚਾਹੁੰਦੀ ਆ ਕਿ ਭੈਣ, ਤੂੰ ਜਿੰਨਾ ਟਾਈਮ ਮਰਜ਼ੀ ਰੋਈ ਜਾ, ਤੈਨੂੰ ਇਸ ਚੀਜ਼ ਦੇ ਵਿੱਚੋਂ ਕੁਝ ਨਹੀਂ ਮਿਲਣ ਵਾਲਾ। ਜਾਣ ਵਾਲੀ ਤੇ ਤੁਹਾਡੇ ਪਤੀ ਦੀ ਆਤਮਾ ਵਾਸਤੇ ਤੁਸੀਂ ਪਾਠ ਸ਼ੁਰੂ ਕਰੋ, ਤੁਸੀਂ ਇੱਕ ਮਾਲਾ ਲਓ, ਨਾਲੇ ਤਾਂ ਤੁਹਾਡੇ ਮਨ ਨੂੰ ਇਸ ਚੀਜ਼ ਦਾ ਦਿਲਾਸਾ ਮਿਲੇਗਾ, ਤੁਹਾਡੇ ਪਰਿਵਾਰ ਨੂੰ ਮਿਲੇਗਾ। ਤਾਂ ਤੁਸੀਂ ਵਾਹਿਗੁਰੂ ਦਾ ਸਿਮਰਨ ਕਰੋ, ਹੌਲੀ ਹੌਲੀ ਵਾਹਿਗੁਰੂ ਜੀ ਤੁਹਾਨੂੰ ਇੰਨਾ ਦਿਲਾਸਾ ਦੇਣਗੇ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣ ਵਾਲਾ ਜਿਹੜਾ ਸਮਾਂ ਨਾ, ਉਹ ਬਹੁਤ ਸੋਹਣਾ ਬਣ ਕੇ ਆਵੇਗਾ। ਤੁਹਾਡੇ ਪਤੀ ਹੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਵਾਹਿਗੁਰੂ ਜੀ ਤੁਹਾਡੇ ਨਾਲ ਮਿਲਾਉਣਗੇ। ਇਸ ਚੀਜ਼ ਨੂੰ ਲੈ ਕੇ ਤੁਸੀਂ ਉਸ ਨੂੰ ਭੁੱਲਣ ਦੀ ਕੋਸ਼ਿਸ਼ ਕਰੋ, ਕਿਉਂਕਿ ਮੈਂ ਪਹਿਲੇ ਕਿਹਾ ਵੀ ਕਹਿਣਾ ਬਹੁਤ ਆਸਾਨ ਹੈ, ਪਰ ਇਸ ਚੀਜ਼ ਦੇ ਵਿੱਚੋਂ ਨਿਕਲਣਾ ਬਹੁਤ ਮੁਸ਼ਕਿਲ ਹੈ। ਵੀਹ ਵੀਹ ਤੀਹ ਤੀਹ ਸਾਲ ਹੋ ਗਏ ਆਪਣੇ ਪਿਆਰਿਆਂ ਨੂੰ ਵਿਛੜਿਆਂ ਨੂੰ, ਉਹਨਾਂ ਨੂੰ ਯਾਦ ਕਰਕੇ ਵੀ ਇੱਕ ਟਾਈਮ ਆਪਾਂ ਨੂੰ ਇਹ ਹੁੰਦਾ ਵੀ ਐਂ ਲੱਗਦਾ ਵੀ ਦੁਨੀਆ ਤੇ ਕਦੇ ਉਹ ਆਈ ਨਹੀਂ ਹੈਗੀ, ਹਨਾ। ਪਰ ਮੈਂ ਭੈਣ ਨੂੰ ਆਪਣੀ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਆ ਕਿ ਭੈਣੇ, ਤੈਨੂੰ ਉੱਠਣਾ ਪੈਣਾ ਹੈ ਆਪਦੇ ਲਈ, ਆਪਦੇ ਮਾਂ-ਬਾਪ ਲਈ, ਆਪਦੇ ਸੱਸ ਸਹੁਰੇ ਲਈ। ਮੈਂ ਕਹਿਣ ਤਾਂ ਮੈਂ ਇਹੀ ਚਾਹੂੰਗੀ ਕਿ ਤੂੰ ਆਪਣੀ ਜੀਵਨ ਨੂੰ ਅੱਗੇ ਚਲਾ, ਪਰ ਕੱਲੀ ਅਗਰ ਤੂੰ ਆਪਣਾ ਜੀਵਨ ਜਿਉਣਾ ਚਾਹੁੰਦੀ ਹੈ ਤਾਂ ਤੈਨੂੰ ਸਿਰ ਤੇ ਕੱਫਣ ਬੰਨਣਾ ਪੈਣਾ, ਨਹੀਂ ਤੈਨੂੰ ਜਿਉਣ ਨਹੀਂ ਦੇਣਾ। ਅਗਰ ਤੂੰ ਅੱਗੇ ਜਿਉਣਾ ਚਾਹੁੰਦੀ ਹੈ ਤਾਂ ਤੈਨੂੰ ਆਪਣੀ ਲਾਈਫ ਨੂੰ ਦੁਬਾਰਾ ਤੋਂ ਸ਼ੁਰੂ ਕਰਨਾ ਪੈਣਾ। ਉਸ ਮੁਕਾਮ ਤੇ ਜਾ ਜਿੱਥੇ ਤੇਰਾ ਪਤੀ ਤੇਰੇ ਤੇ ਗਰਵ ਕਰੇ ਵੀ ਹਾਂ, ਮੇਰੀ ਪਤਨੀ ਨੇ ਉਹ ਕਰ ਦਿਖਾਇਆ ਜੋ ਸਾਡਾ ਸੁਪਨਾ ਸੀ। ਤਾਂ ਦੇਖੋ, ਇਹੀ ਮੇਰਾ ਕਹਿਣ ਤੋਂ ਭਾਵ ਹੈ ਕਿ ਜਾਣ ਵਾਲੀਆਂ ਆਤਮਾ ਜਦੋਂ ਆਪਣੇ ਵਿੱਚੋਂ ਵਿਛੜ ਜਾਂਦੀਆਂ ਨੇ ਨਾ, ਤਾਂ ਉਹਨਾਂ ਦੇ ਨਾਮ ਤੇ ਦਾਨ ਪੁੰਨ ਪਾਠ ਪੂਜਾ ਜ਼ਰੂਰ ਕਰਿਆ ਕਰੋ। ਹੁਣ ਅੱਜ ਕੱਲ੍ਹ ਇੱਕ ਸੋਸਾ ਚਲਾ ਰੱਖਿਆ ਹੈਗਾ ਵੀ ਲੈ ਇਹ ਕਿਹਦਾ ਕਿਹੜਾ ਕੋਈ ਉਹ ਹੈਗਾ ਕਿ ਊਈਂ ਮਾਰੀ ਜਾਂਦੇ ਨੇ ਤਾਂ ਇਦਾਂ ਕਰੀ ਜਾਂਦੇ ਨੇ। ਤਾਂ ਦੇਖੋ, ਫਿਰ ਆਪਣੇ ਘਰਾਂ ਦੇ ਵਿੱਚ ਹੋ ਵੀ ਕੀ ਕੁਛ ਰਿਹਾ, ਕੀ ਕੁਛ ਨੁਕਸਾਨ ਹੋ ਰਹੇ ਨੇ। ਹਰ ਟਾਈਮ ਘਰ ਦੇ ਵਿੱਚ ਕੋਈ ਨਾ ਕੋਈ ਨੁਕਸਾਨ ਹੁੰਦਾ ਹੀ ਰਹਿੰਦਾ ਹੈਗਾ। ਜਿਹੜਾ ਭੈਣ ਭਰਾ ਮੰਨਣਾ ਚਾਹੁੰਦੇ ਮੰਨ ਸਕਦੇ, ਜਿਹੜਾ ਨਹੀਂ ਮੰਨਣਾ ਚਾਹੁੰਦਾ ਤਾਂ ਤੁਹਾਡੀ ਆਪਣੀ ਇੱਛਾ ਹੈਗੀ। ਤਾਂ ਆਪਾਂ ਹੁਣ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।